कि मैं विधि द्वारा स्थापित भारत के संविधान के प्रति सच्ची श्रद्धा और निष्ठा रखूंगा ਨਾਇਬ ਸਿੰਘ ਸੈਣੀ ਨੇ ਹਰਿਆਣਾ ਦੇ ਮੁੱਖ ਮੰਤਰੀ ਵਜੋਂ ਸੌ ਚੁੱਕ ਲਈ ਹੈ ਸੌ ਚੁੱਕਣ ਤੋਂ ਪਹਿਲਾਂ ਨਾਇਬ ਸਿੰਘ ਸੈਣੀ ਨੇ ਮਨੋਹਰ ਲਾਲ ਖੱਟਰ ਦੇ ਪੈਰ ਛੂ ਕੇ ਅਸ਼ੀਰਵਾਦ ਲਿਆ ਸੈਣੀ ਤੋਂ ਬਾਅਦ ਕਮਰਪਾਲ ਮੂਲਚੰਦ ਸ਼ਰਮਾ ਰਣਜੀਤ ਸਿੰਘ ਜੈ ਪ੍ਰਕਾਸ਼ ਦਲਾਲ ਅਤੇ ਡਾਕਟਰ ਬਨਵਾਰੀ ਲਾਲ ਨੇ ਕੈਬਨਿਟ ਮੰਤਰੀ ਦੇ ਰੂਪ ਵਿੱਚ ਸੌ ਚੁੱਕੀ ਨੈਲੇਵਜਿਸ ਪ੍ਰੋਗਰਾਮ ਦਾ ਹਿੱਸਾ ਨਹੀਂ ਬਣੇ ਉਹ ਪਾਰਟੀ ਦੇ ਫੈਸਲੇ ਤੋਂ ਨਿਰਾਸ਼ ਚਲ ਰਹੇ ਨੇ ਨੈਵ ਸਿੰਘ ਸੈਣੀ ਨੂੰ 12 ਮਾਰਚ ਨੂੰ ਵਿਧਾਇਕਦਲ ਦਾ ਨੇਤਾ ਚੋਂ ਲਿਆ ਗਿਆ ਸੀ ਬਾਅਦ ਵਿੱਚ ਉਹ ਰਾਜਪਾਲ ਨੂੰ ਮਿਲੇ ਅਤੇ ਸਰਕਾਰ ਬਣਾਉਣ ਦਾ ਦਾਅਵਾ ਪੇਸ਼ ਕੀਤਾ ਮਨੋਹਰ لال ਖੱਟਰ ਸਮੇਤ ਸਾਰੇ ਮੰਤਰੀਆਂ ਨੇ ਅਸਤੀਫਾ ਦੇ ਦਿੱਤਾ ਇਸ ਤਰ੍ਹਾਂ ਰਾਜ ਵਿੱਚ ਬੀਜੇਪੀ ਦਾ ਜੀ ਜੇਪੀ ਨਾਲ ਗੜ ਜੋੜ ਲੋਕ ਸਭਾ ਚੋਣਾਂ ਤੋਂ ਪਹਿਲਾਂ ਟੁੱਟ ਗਿਆ ਹੈ ਹਰਿਆਣਾ ਚ ਵਾਪਸ ਪੂਰੇ ਕਟਨਾਕ੍ਰਮ ਦੇ ਕਈ ਮਾਇਨੇ ਕੱਢੇ ਜਾ ਰਹੇ ਨੇ बहुत हमारा एक युवा चेहरा श्री नायब सिंह सैनी के रूप में जो अभी पार्लियामेंट कुरुक्षेत्र से थे हमारे प्रदेश अध्यक्ष थे अब उनको मुख्यमंत्री का दायित्व तो सौंपा गया है मैं बहुत अच्छी प्रकार से हमारे श्री नायब सिंह सैनी को जानता हूं मेरे बहुत पुराने संबंध है हम लोग उन्नीस सौ से लेकर के और आज 2024 तक आ, ये लगभग 28 वर्ष पुराना हमारा संबंध है और एक अच्छे एक अच्छे कार्यकर्ता के नाते उन्होंने काम शुरू किया था बाद में नेता बने विधायक बने प्रदेश में मंत्री बने फिर सांसद बने प्रदेश के अध्यक्ष बने और मुख्यमंत्री के नाते उनको जो दायित्व सौंपा गया